ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ CM bhagwant mann ਦੀ, ਜਿਹੜੀ ਕਿ ਅੱਜ ਧਮਾਕੇਦਾਰ ਸਪੀਚ ਮੋਗੇ ਦੇ ਵਿੱਚ ਰੈਲੀ ਹੈ ਜਿਹੜੀ, ਤੇ ਬਾਈ ਸਾਰੇ ਵਿਧਾਇਕ ਪਹੁੰਚਦੇ ਆ ਇਹਨਾਂ ਦੇ। ਤੇ ਬਾਅਦ ਦੇ ਵਿੱਚ ਇੱਕ ਭਾਸ਼ਣ ਜਿਹੜਾ ਅੱਜ CM bhagwant mann ਦਾ ਅਸੀਂ ਸੁਣਿਆ ਵੀ ਪੰਜਾਬ ਨੂੰ ਉਜਾੜਨ ਵਾਲੇ ਜਿਹੜੇ ਸੋਚਦੇ ਸੀ ਵੀ ਅਸੀਂ ਡਰਾ ਲਾਂਗੇ, ਦਬਕਾ ਲਾਂਗੇ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ, ਕਿਉਂਕਿ ਬਿਕਰਮ ਮਜੀਠੀਆ ਪਹਿਲੇ ਨੰਬਰ ਤੇ ਆਉਂਦਾ, ਉਸ ਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਹੈ ਨਹੀਂ ਸੀ, ਤਾਂ CM bhagwant mann ਨੇ ਹੱਥ ਪਾਇਆ। ਦੂਜਾ ਨੰਬਰ, ਜਿਹੜੇ 10-10 ਲੱਖ ਦੇ ਲੋਕਾਂ ਦੇ ਕਾਰਡ ਬਣਵਾਏ ਆ ਵੀ ਜੇ ਕਿਸੇ ਨੂੰ ਦੁੱਖ ਤਕਲੀਫ ਹੁੰਦੀ ਆ ਉਹ ਵੀ ਬਣਾ ਕੇ ਦਿੱਤੇ ਆ। ਤੇ ਉਹ ਜਿਹੜਾ ਇਹਨਾਂ ਵੱਲੋਂ ਕਿਹਾ ਜਾਂਦਾ ਬਾਦਲ, ਸੁਖਬੀਰ ਬਾਦਲ ਵੱਲੋਂ ਵੀ ਜੀ ਇਹ ਜਿਹੜਾ ਤੁਹਾਨੂੰ 5-10 ਲੱਖ ਦਾ ਕਹਿੰਦੇ, ਉਹਦੇ ਚੋਂ ਇਹ 5 ਲੱਖ ਦਾ ਸ਼ੁਰੂ ਤੋਂ ਬਣੇ ਸੀ, ਉਹਦੇ ਚੋਂ ਤੁਹਾਨੂੰ 3 ਲੱਖ ਹੀ ਵਰਤਣ ਨੂੰ ਮਿਲੂਗਾ ਤੇ ਬਾਕੀ ਕੋਲੋਂ ਹੋਰ ਦੇਣੇ ਪੈਣੇ। ਇਹ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਉਹਨਾਂ ਨੇ ਕਹਿਤਾ CM bhagwant mann ਦਾ ਹੁਣ ਇੱਕ ਬਿਆਨ ਅਸੀਂ ਸੁਣਿਆ ਸਿਰਫ 5 ਮਿੰਟ ਪਹਿਲਾਂ ਵੀ ਜਿੰਨਾ ਅਸੀਂ ਕਹਿਤਾ 10 ਲੱਖ ਕਹਿਤਾ ਤਾਂ 10 ਲੱਖ ਹੀ ਉਹ ਕਾਰਡ ਤੇ ਸਾਰਾ ਤੁਹਾਨੂੰ ਫ੍ਰੀ ਇਲਾਜ ਹੋਊ, ਵੀ ਕਿਸੇ ਗਰੀਬ ਨੂੰ ਮਜਬੂਰੀ ਪੈ ਨਾ ਜਾਵੇ, ਕਿਸੇ ਤੇ ਢਿੱਲ ਮਿੱਸ ਆ ਨਾ ਜਾਵੇ। ਚਲੋ ਪਰ ਇਹ ਬਣਾਏ ਨੇ ਜ਼ਰੂਰੀ ਆ। ਜਿਵੇਂ ਹੁਣ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਨਸ਼ਾ ਵਾੜਿਆ ਤੇ ਪੰਜਾਬ ਨੌਜਵਾਨੀ ਨਸ਼ੇ ਦੇ ਵਿੱਚ ਇਸ ਵਕਤ ਡੁੱਬੀ ਖੜੀ ਆ, ਆਪਣੇ ਵੱਲੋਂ ਪੂਰਾ ਜ਼ੋਰ ਲਾ ਰੱਖਿਆ। ਇੱਕ ਪਾਸੇ ਅਸੀਂ ਹੁਣ 5 ਮਿੰਟ ਪਹਿਲਾਂ ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਆ ਸਾਰੇ, ਤੇ ਇੱਕ ਮਨੀਸ਼ ਸਿਸੋਦੀਆ, ਕੇਜਰੀਵਾਲ, ਅਮਨ ਅਰੋੜਾ, ਸਾਰਿਆਂ ਦਾ ਅੱਜ ਭਾਸ਼ਣ ਸੁਣਿਆ ਤੇ ਬਈ ਲੋਕਾਂ ਦਾ ਇਕੱਠ ਦੇਖ ਪੰਜਾਬ ਦੇ ਵਿੱਚ ਹੁਣ ਇਹ ਪਤਾ ਲੱਗ ਰਿਹਾ ਵਾਕਈ ਫਿਰ ਤੋਂ CM bhagwant mann ਜਿੱਤੂਗਾ, ਕਿਉਂਕਿ ਜਿਹੜਾ ਕੋਈ ਚੰਗਾ ਕਰੂਗਾ, ਪੰਜਾਬ ਲਈ ਚੰਗਾ ਸੋਚੂਗਾ ਤਾਂ ਫਿਰ ਉਹ ਤਾਂ ਜਿੱਤੂਗਾ। ਅਗਰ ਜੇ ਇਹ ਚਲਾਕੀ ਕਰਨਗੇ, ਇਹ ਫਿਰ CM bhagwant mann ਵੀ ਨਹੀਂ ਜਿੱਤਦਾ ਫਿਰ ਜੇ ਚਲਾਕੀ ਕਰੂਗਾ, ਕਿਉਂਕਿ ਹੁਣ ਲੋਕਾਂ ਦੇ ਨਾਲ ਸਿੱਧਾ ਹੋ ਗਿਆ ਤਾਂ ਲੋਕ ਇਹਦੇ ਨਾਲ ਸਿੱਧੇ ਹੋ ਜਾਣਗੇ। ਕਿਉਂਕਿ ਇਕੱਠ ਦੇਖ ਕੇ ਲੱਗਦਾ ਅੱਜ ਦੀ ਰੈਲੀ ਦੇ ਵਿੱਚ ਧੁੰਮਾਂ ਪਾਤੀਆਂ ਆਮ ਆਦਮੀ ਪਾਰਟੀ ਵਾਲਿਆਂ ਤੇ ਬਾਕੀ ਇਹਨਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਵੀ ਜਿਹੜੇ ਕਹਿੰਦੇ ਸੀ ਅਸੀਂ ਡਰਾ ਲਾਂਗੇ, ਧਮਕਾ ਲਾਂਗੇ, ਇਹਨਾਂ ਦੀ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਤਾਂ ਇਹ ਗੱਲਾਂ ਨੂੰ ਲੈ ਕੇ ਜਿਹੜਾ CM bhagwant mann ਦਾ ਅੱਜ ਦਾ ਭਾਸ਼ਣ, ਕੇਜਰੀਵਾਲ ਤੇ ਅਮਨ ਅਰੋੜਾ ਚਾਰੇ ਲੀਡਰਾਂ ਦੇ ਭਾਸ਼ਣ ਸੁਣਿਆ ਤੇ ਲੋਕਾਂ ਦਾ ਇਕੱਠ ਵੇਖ, ਲੋਕਾਂ ਦਾ ਹੜ੍ਹ ਦੇਖ ਵੀ ਪੰਜਾਬ ਦੇ ਲੋਕ ਮਗਰ ਲੱਗ ਰਹੇ ਤੇ 2027 ਦੇ ਵਿੱਚ 100% CM bhagwant mann ਫਿਰ ਤੋਂ ਜਿੱਤੂ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਦਾ ਘਾਣ ਹੋਇਆ, ਐਦੂੰ ਪਹਿਲਾਂ ਦੀਆਂ ਸਰਕਾਰਾਂ ਨੇ ਟਨਾਂ ਦੇ ਹਿਸਾਬ ਨਾਲ, ਕੁਆਂਟਲਾਂ ਦੇ ਹਿਸਾਬ ਨਾਲ ਨਹੀਂ, ਟਨਾਂ ਦੇ ਹਿਸਾਬ ਨਾਲ ਚਿੱਟਾ ਵੇਚਿਆ। ਤੇ ਜਿਹੜੇ ਅੱਜ ਦੀ ਸਪੀਚ ਦੇ ਵਿੱਚ CM bhagwant mann ਨੇ ਖੁਦ ਕਿਹਾ ਵੀ ਜਦੋਂ ਇਹਨਾਂ ਦੀ ਗੱਡੀ ਆਉਂਦੀ ਸੀ, ਉਸ ਗੱਡੀ ਦੇ ਵਿੱਚ ਚਿੱਟਾ ਚਿੱਟਾ ਹੁੰਦਾ ਸੀ, ਸਿੱਧਾ ਪੁਲਿਸ ਨੂੰ ਫੋਨ ਜਾਂਦਾ ਸੀ, ਆਹ ਗੱਡੀ ਨਹੀਂ ਰੋਕਣੀ, ਇੱਥੋਂ ਦੀ ਸਾਡਾ ਸਮਾਨ ਲੰਘ ਰਿਹਾ, ਮਾਲ ਲੰਘ ਰਿਹਾ, ਕਹਿਣ ਦਾ ਮਤਲਬ। ਤੇ ਉਹ ਮਾਲ ਉਹ ਕੀ ਸੀ ਉਹਦੇ ਵਿੱਚ? ਚਿੱਟਾ, ਜਿਹਦੇ ਨਾਲ ਸਾਡੇ ਨੌਜਵਾਨੀ ਨਸ਼ੇ ਦਾ ਨਾਲ ਬਿਲਕੁਲ ਮੈਂ ਇਹ ਕਹਿ ਸਕਦਾ ਵੀ ਇੱਕ ਪਿੰਡ 'ਚੋਂ ਚਾਰ ਚਾਰ ਮੌਤਾਂ ਹੁੰਦੀਆਂ ਸੀ। ਅੱਜ ਤੋਂ ਪਿਛਲੇ ਸਾਲ 'ਚ ਚਲੇ ਜਾਓ, ਸਾਲ ਪਹਿਲਾਂ। ਤੇ ਹੁਣ ਕੁਝ ਜਦੋਂ ਦੀ ਇਹ ਪਾਰਟੀ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਐਕਸ਼ਨ ਹੋਇਆ, ਕੁਝ 100 ਦੇ ਵਿੱਚ ਕੁਝ ਫਰਕ ਪਿਆ ਗਾ। ਇੱਕਦਮ ਤਾਂ ਨਹੀਂ ਹੁੰਦਾ, ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਇਹ ਜਿਹੜੇ ਕੰਮ ਕਰੇ ਹੋਏ ਆ। ਹੁਣ ਜੇ ਗੱਲ ਕਰੀਏ CM bhagwant mann ਕੋਈ ਚੰਗੇ ਰਾਹ ਤੇ ਚੱਲ ਪਿਆ ਤਾਂ ਲੋਕ ਇਹਦੇ ਨਾਲ ਖੜਨਗੇ। ਵੱਡੀ ਗੱਲ ਤਾਂ ਇਹ ਹੈ ਨਾ, ਜਿਹੜੀ ਹੁਣ ਨੌਜਵਾਨੀ ਨਸ਼ੇ ਦੇ ਵਿੱਚ ਅੱਜ ਟੀਕੇ ਲਾ ਲਾ ਕੇ ਕਈ ਮਾਵਾਂ ਦੇ ਪੁੱਤ ਇਸ ਜਹਾਨ ਤੋਂ ਬਈ ਤੁਰ ਤੁਰ ਚੱਲੇ, ਘਰਾਂ ਦੇ ਘਰ ਉਜਾੜਤੇ ਇਸ ਚਿੱਟੇ ਨੇ ਤੇ ਗੋਲੀਆਂ ਨੇ। ਤੇ ਇੱਕ ਹੋਰ ਅਪੀਲ ਕਰ ਦਈਏ ਸਾਡੇ ਬਈ ਪੰਜਾਬ ਦੇ ਵਿੱਚ CM bhagwant mann ਜੋ ਹੁਣ ਪੰਜਾਬ ਦੇ ਸਾਡੇ ਮੁੱਖ ਬੁਲਾਰੇ ਆ ਤੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ। ਤੇ ਹੁਣ ਵੱਡੀ ਗੱਲ ਮੈਂ ਇੱਕ ਇਹ ਵੀ ਕਹਿਣ ਜਾ ਰਿਹਾ, ਕਦੇ ਮੈਂ ਪਹਿਲਾਂ ਕਹੀ ਨਹੀਂ ਗੱਲ ਇਹ, ਪਰ ਅੱਜ ਜ਼ਰੂਰ ਕਵਾਂਗੇ ਵੀ ਜਿਹੜੀ ਦੋ ਗੋਲੀਆਂ ਮਿਲਦੀਆਂ ਹਸਪਤਾਲ ਦੇ ਵਿੱਚੋਂ ਜੀਭ ਵਾਲੀਆਂ, ਬਰੂਫਨ ਗੋਲੀ ਕਿਹਾ ਜਾਂਦਾ, ਇਹ ਵੀ ਬੰਦ ਕਰ ਦਿੱਤੀ ਜਾਵੇ ਤਾਂ ਬਹੁਤ ਸੋਹਣੀ ਗੱਲ ਹੈ। ਇਹਦੇ ਨਾਲ ਬਜ਼ੁਰਗਾਂ ਨੂੰ ਤਾਂ ਜਿਹੜਾ ਕਿ ਸਰੀਰ ਡਾਊਨ ਹੁੰਦਾ ਹੀ ਹੁੰਦਾ, ਬਜ਼ੁਰਗ ਤਾਂ ਨੁਕਸਾਨ ਪਹੁੰਚਦਾ ਹੀ ਪਹੁੰਚਦਾ ਬਜ਼ੁਰਗਾਂ ਨੂੰ, ਤੇ ਜਿਹੜੀ ਨੌਜਵਾਨੀ ਹੈ ਇਹ ਖਤਮ ਹੋ ਰਹੀ ਹੈ। ਚਿੱਟੇ ਦੇ ਬਰਾਬਰ ਇਹ ਗੋਲੀ ਆ, ਇਹਦੀ ਡੋਜ਼ ਬਹੁਤ ਜ਼ਿਆਦਾ ਆ। ਇਹ ਕੋਈ 100 mg ਦੀ ਨਹੀਂ, ਕੋਈ 200 mg ਦੀ ਵੀ ਨਹੀਂ, ਘੱਟੋ ਘੱਟ 1000 mg ਦੀ ਗੋਲੀ ਆ ਇੱਕ ਬਰੂਫਨ ਗੋਲੀ। ਇੱਥੇ ਜਾ ਕੇ ਵੀ ਇਹ ਗਲਤੀ ਕਰ ਰਹੀਆਂ ਸਰਕਾਰਾਂ। ਇਹ ਅਸੀਂ ਪੰਜਾਬ ਦੇ CM bhagwant mann ਨੂੰ ਬੇਨਤੀ ਕਰਦੇ ਹਾਂ ਵੀ ਇਹ ਵੀ ਬੰਦ ਹੋਣੀਆਂ ਚਾਹੀਦੀਆਂ। ਡੋਡੇ, ਫੀਮ, ਭੁੱਕੀ ਦਾ ਇਹਦਾ ਕੋਈ ਨਸ਼ਾ ਇਹ ਇੱਕੋ ਦਮ ਨਹੀਂ ਮਾਰਦਾ, ਇਹ ਕੋਈ ਨਸ਼ਾ ਮਾੜਾ ਨਹੀਂ ਹੈਗਾ। ਪਹਿਲਾਂ ਲੋਕ ਖਾਂਦੇ ਸੀ, ਕੰਮ ਵੀ ਕਰਦੇ ਸੀ, ਤੇ ਪਰ ਲੇਕਿਨ ਹੁਣ ਲੋਕਾਂ ਨੇ ਇਹਦਾ ਇੱਕ ਆਪਾਂ ਕਹਿ ਦਈਏ ਵੀ ਗੋਲੀਆਂ ਨੂੰ ਜਰੀਆ ਬਣਾ ਲਿਆ ਵੀ ਮੈਂ ਹਸਪਤਾਲ ਵਾਲੀ ਖਾ ਲੂੰ ਜੀ। ਨਾ ਨਾ, ਜਿਹਨੇ 4 ਸਾਲ ਦੋ ਗੋਲੀਆਂ ਮਿਲਦੀਆਂ ਹਸਪਤਾਲ 'ਚ, ਦੋ ਗੋਲੀਆਂ ਹਰ ਰੋਜ਼ ਖਾਂਦਾ ਜਿਹੜਾ, 4 ਸਾਲ ਦੇ ਵਿੱਚ ਬੰਦਾ ਐਂ ਕੰਬਣ ਲੱਗ ਜਾਂਦਾ। ਮੈਂ ਖੁਦ ਦੇਖਿਆ ਨੌਜਵਾਨ ਹੱਟੇ ਕੱਟੇ 6-6 ਫੁੱਟ ਦੇ, ਤੇ ਅੱਧੇ ਕੁ ਇਹੋ ਜਿਹੇ ਆ ਜ਼ਿਲ੍ਹਾ ਮਾਨਸਾ ਦੇ ਵਿੱਚ ਅਸੀਂ ਦੇਖਦੇ ਆ ਹੁਣ ਗੋਲੀ ਉੱਥੋਂ ਲੈ ਆਉਂਦੇ ਆ, ਕਈ ਤਾਂ ਇਹਨੂੰ ਘੋਲ ਕੇ ਲਾਉਂਦੇ ਆ ਟੀਕਿਆਂ ਰਾਹੀਂ, ਤੇ ਜਿਹੜੇ ਕੁਝ ਐਂ ਵੀ ਖਾਂਦੇ ਆ ਤਾਂ ਉਹਨਾਂ ਨੂੰ ਵੀ ਨੁਕਸਾਨ ਹੀ ਹੈ। ਖੁਦ ਸਾਡੇ ਚਾਚੇ ਤਾਏ ਲਿਆਉਂਦੇ ਆ, ਦੋ ਗੋਲੀਆਂ ਲੱਗੀਆਂ ਹੁੰਦੀਆਂ ਹਰ ਬੰਦੇ ਦੀਆਂ ਤੇ ਉਹ ਗੋਲੀ ਦਾ ਨੁਕਸਾਨ ਆ। ਇਹ ਤਾਂ ਸਾਡੀ ਸਰਕਾਰ ਨੂੰ ਅਪੀਲ ਆ। ਤੇ ਬਾਕੀ ਇਹ ਨਿੱਜੀ ਗੱਲਾਂ ਦੇ ਵਿੱਚ ਆਪਾਂ ਬਾਅਦ ਦੇ ਵਿੱਚ ਪਾਵਾਂਗੇ, ਪਰ ਜਿਹੜਾ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਤੇ ਇੱਕ ਪਾਸੇ ਐਕਸ਼ਨ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ, ਇਸ ਗੱਲਾਂ ਨੂੰ ਵੀ ਲੈ ਕੇ ਡੀਜੀਪੀ ਗੌਰਵ ਆਜ਼ਾਦ ਬਹੁਤ ਵਧੀਆ ਡਿਊਟੀ ਨਿਭਾ ਰਹੇ ਆ, ਚੰਗੇ ਅਫਸਰ ਆ। ਹਰ ਵੀਡੀਓ ਦੇ ਵਿੱਚ ਮੈਂ ਕਹਿਣਾ ਹੀ ਹੁੰਦਾ ਵੀ ਇੱਕ ਅਮਨੀਤ ਕੌਂਡਲ ਐਸਐਸਪੀ ਬਠਿੰਡਾ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਆ। ਜਦੋਂ ਕਿਤੇ ਭਲਕ ਲੱਗਦੀ ਆ, ਕੋਈ ਨਸ਼ਾ ਤਸਕਰ ਨੂੰ ਨਹੀਂ ਛੱਡਿਆ ਜਾਂਦਾ, ਕੋਈ ਗੈਂਗਸਟਰ ਹੱਥ ਲੱਗ ਜੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ। ਕਿਉਂਕਿ ਗੈਂਗਸਟਰਾਂ ਨਾਲ ਕੋਈ ਪੁਲਿਸ ਦੀ ਜਾਤੀ ਦੁਸ਼ਮਣੀ ਤਾਂ ਹੁੰਦੀ ਨਹੀਂ, ਪਰ ਜਦੋਂ ਇਹ ਸਾਹਮਣੇ ਆ ਕੇ ਬਈ ਗੋਲੀਆਂ ਚਲਾਉਂਦੇ ਆ ਇੱਕ ਦੂਜੇ ਦੇ, ਕੋਈ ਪੁਰਾਣੀਆਂ ਦੁਸ਼ਮਣੀਆਂ ਖੜੀਆਂ ਕਰਦੇ ਆ, ਤੇ ਉੱਥੇ ਡਿਊਟੀ ਆ ਪੁਲਿਸ ਤਾਂ ਫਿਰ ਉੱਥੇ ਆਹਮਣਾ ਸਾਹਮਣਾ ਕਰੂਗੀ, ਕਿਉਂਕਿ ਆਪਣੇ ਆਪ ਇਹਨਾਂ ਨੇ ਗ੍ਰਿਫਤਾਰ ਕਰਾਉਣਾ ਨਹੀਂ, ਤੇ ਫਿਰ ਪੁਲਿਸ ਤਾਂ ਲੈ ਕੇ ਆਊ ਖਿੱਚ ਕੇ। ਗੱਲਾਂ ਇਹੀ ਆ। ਤੇ ਪਰ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਜਿਹੜੀ ਹੋਈ ਆ, ਤੇ ਇਸ ਗੱਲਾਂ ਨੂੰ ਲੈ ਕੇ ਅਸੀਂ ਅੱਜ ਦੇਖੀ ਆ CM bhagwant mann ਦੀ ਵੀਡੀਓ, ਤੇ ਉਹਦੇ ਵਿੱਚ ਲਾਈਵ ਤੇ ਆ ਕੇ ਕੋਈ ਕਿਸੇ ਤੋਂ ਡਰਿਆ ਨਹੀਂ, ਚਿਫਿਆ ਨਹੀਂ। CM bhagwant mann ਨੂੰ ਅਸੀਂ ਐ ਚੰਗਾ ਮੰਨਦੇ ਆ ਵੀ ਹਿੱਕ ਠੋਕ ਕੇ ਗੱਲ ਕੀਤੀ, ਕਿਉਂਕਿ ਸੁਖਬੀਰ ਬਾਦਲ, ਬਿਕਰਮ ਮਜੀਠੀਆ ਤੇ ਪ੍ਰਕਾਸ਼ ਬਾਦਲ ਪਹਿਲਾਂ ਜਦੋਂ ਹੁੰਦੇ ਸੀ, ਹੁਣ ਤਾਂ ਇਹ ਹੈ ਕਿ ਇਹਨਾਂ ਦਾ ਦੌਰ ਆ, ਪ੍ਰਕਾਸ਼ ਬਾਦਲ ਤਾਂ ਹੈ ਨਹੀਂ। ਜਦੋਂ ਪ੍ਰਕਾਸ਼ ਬਾਦਲ ਦਾ ਦੌਰ ਸੀ ਉਦੋਂ ਵੀ ਇਹਨਾਂ ਨੇ ਧੱਕੇ ਹੀ ਕਰੇ, ਕਿਉਂਕਿ ਲੋਕ ਦੱਸਦੇ ਆ ਜਿਹੜੇ ਪੁਰਾਣੇ ਬੈਠੇ ਆ ਬਜ਼ੁਰਗ ਵੀ ਵਾਕਈ ਇਹਨਾਂ ਨੇ ਨੌਜਵਾਨ ਪਤਾ ਨਹੀਂ ਕਿੰਨੇ ਕੁ ਨਸ਼ੇ ਨਾਲ ਕਿੰਨੇ ਕੁ ਤਬਾਹ ਪੰਜਾਬ ਕਰਤਾ ਸਾਰਾ। ਜਦੋਂ 25 ਸਾਲ ਰਾਜ ਕਰ ਲਿਆ ਉਦੋਂ ਕੁਛ ਨਹੀਂ ਹੋਇਆ ਪੰਜਾਬ ਦਾ ਭਲਾ, ਤੇ ਅੱਜ ਕਿੱਥੋਂ ਹੋ ਜੂਗਾ, ਦੇਖਣਾ ਤਾਂ ਇਹ ਬਣਦਾ। ਤਾਂ ਹੁਣ CM bhagwant mann ਨੂੰ ਆਏ ਨੂੰ 3.5 ਸਾਲ ਹੋ ਗਏ, ਸੁਧਾਰ ਹੋਣਾ ਸ਼ੁਰੂ ਹੋ ਗਿਆ, ਐਕਸ਼ਨ ਵੀ ਵੱਡੇ ਵੱਡੇ ਲਏ ਆ, ਵੱਡੇ ਵੱਡੇ ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਵੀ ਫੜੇ ਗਏ ਆ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ। ਤਾਂ ਫਿਰ ਵੱਡਾ ਮਗਰਮੱਛ ਜਿਹੜਾ ਹੈਗਾ ਸੀ ਉਹ ਤੁਸੀਂ ਜਾਣਦੇ ਹੋ, ਤਾਂ ਹੁਣ 7 ਮਹੀਨੇ ਜੇਲ੍ਹ ਦੇ ਵਿੱਚ ਵੀ ਰਹਿ ਕੇ ਆਇਆ, ਤਾਂ ਉਹਦੀ ਜ਼ਮਾਨਤ ਹੁਣ ਹੁੰਦੀ ਹੈ ਤੇ ਬਾਬਾ ਨਾਲ ਫਸ ਜਾਂਦਾ ਉਹਦੇ, ਕਿਉਂਕਿ ਜਦੋਂ 2 ਤਰੀਕ ਨੂੰ ਮੁਲਾਕਾਤ ਹੁੰਦੀ ਹੈ, 3 ਤਰੀਕ ਨੂੰ ਬਿਕਰਮ ਮਜੀਠੀਆ ਬਾਹਰ ਆਉਂਦਾ ਤੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜਿਹੜੇ ਕਿ ਡੇਰਿਆਂ ਦੇ ਵਿੱਚ ਹੁਣ ਆਪਾਂ ਕਹੀਏ ਲੋਕਾਂ ਨੂੰ ਗੁਣਗਾਨ ਸੁਣਦੇ ਆ ਲੋਕ ਇਹਨਾਂ ਦਾ, ਇਹਨਾਂ ਦੇ ਮਗਰ ਲੱਗੇ ਹੋਏ, ਪਰ ਇੱਥੇ ਬਾਬੇ ਤੇ ਟਿੱਪਣੀ ਹੋਈ ਸੀ ਵੀ ਤੂੰ ਨਸ਼ਾ ਤਸਕਰ ਦੀ ਜ਼ਮਾਨਤ ਬਾਬਾ ਜੀ ਨੇ ਕਰਾਈ, ਇਹ ਲੋਕਾਂ ਨੇ ਇੱਥੇ ਟਿੱਪਣੀ ਕੀਤੀ। ਤੇ ਬਾਬੇ ਨੇ ਅੱਜ ਇੱਕ ਅਸੀਂ ਵੀਡੀਓ ਸੁਣੀ ਗਿਆਨੀ ਬੂਟਾ ਸਿੰਘ ਦੀ, ਬਾਬੇ ਵੱਲੋਂ ਵੀ ਕਿਹਾ ਜਾਂਦਾ ਵੀ ਮੈਂ ਹੁਣ ਕਿਸੇ ਵੀ ਕਿਸੇ ਨਾਲ ਕੋਈ ਲੀਡਰ ਹੋਵੇ ਜਾਂ ਜੋ ਵੀ ਆ, ਮੈਂ ਫੋਟੋ ਵੀ ਨਹੀਂ ਕਰਾਉਣੀ। ਬਾਬੇ ਨੂੰ ਵੀ ਪਤਾ ਲੱਗ ਗਿਆ ਵੀ ਮੇਰੀ ਇੱਕ ਵਿਰੋਧਤਾ ਹੋ ਰਹੀ ਹੈ, ਵਿਰੋਧਤਾ ਹੁਣ ਹੋਣੀ ਆ, ਜਿੱਥੇ ਚੰਗਾ ਕਰੋਗੇ ਤਾਂ ਚੰਗਾ ਕਿਹਾ ਜਾਊਗਾ। ਲੋਕਾਂ ਤੋਂ ਕੁਝ ਭੁੱਲਿਆ ਨਹੀਂ ਤੇ ਨਾ ਹੀ ਲੋਕ ਤੁਹਾਡੇ ਤੋਂ ਜੇ ਸੋਚੋ ਵੀ ਇਹ ਸੁਖਬੀਰ ਬਾਦਲ ਨੂੰ ਹੋ ਰਿਹਾ ਵੀ ਜੀ ਐਂ ਜਿਤਾ ਦੇਣੀ, ਇਹ ਬਾਬਿਆਂ ਦੇ ਮਗਰ ਲੱਗ ਜਾਣਗੇ। ਨਾ ਨਾ ਨਾ, ਲੋਕਾਂ ਨੂੰ ਸਾਰਾ ਪਤਾ ਕੌਣ ਗਲਤ ਕਰ ਰਿਹਾ, ਕੌਣ ਸਹੀ ਕਰ ਰਿਹਾ। ਚਾਹੇ ਕੋਈ ਬਾਬਾ ਤਾਂ ਬਾਬੇ ਨੂੰ ਵੀ ਗਲਤ ਕਹਿ ਦੇ। ਅੱਜ ਰਾਮ ਰਹੀਮ ਨੂੰ ਪੈਰੋਲ ਪਹਿਲਾਂ ਮਿਲੀ ਸੀ 40 ਦਿਨਾਂ ਦੀ, ਉਹ ਪੂਰੀ ਹੋ ਗਈ, ਅੱਜ ਫਿਰ ਤੋਂ ਜੇਲ੍ਹ ਦੇ ਵਿੱਚ। ਪਰ ਬਾਬਿਆਂ ਦਾ ਤਾਂ ਉਹ ਰਾਮ ਰਹੀਮ ਨੂੰ ਤਾਂ ਬਹੁਤ ਵਾਰੀ ਪੈਰੋਲ ਮਿਲ ਗਈ, ਉਹ ਤਾਂ ਸਿਰਫ ਵੋਟਾਂ ਦਾ ਹੀ ਸਿਲਸਿਲਾ ਹੁੰਦਾ, ਵੋਟਾਂ ਮਾਰੇ ਸਭ ਕੁਝ ਹੋ ਗਿਆ। ਤੇ ਪਰ ਪੰਜਾਬ ਦੇ ਲੋਕਾਂ ਤੋਂ ਉੱਤੇ ਦੀ ਕੁਝ ਨਹੀਂ ਹੈਗਾ। ਜੇ ਲੋਕ ਇਕਜੁੱਟ ਹੋ ਗਏ ਤਾਂ ਲੀਡਰ ਲੂਡਰ ਕੁਛ ਨਹੀਂ ਹੈਗਾ ਤੇ ਨਾ ਹੀ ਕੋਈ ਬਾਬਾ। ਲੋਕਾਂ ਨੇ ਤਾਂ ਬਾਬੇ ਬਣਾਏ ਆ, ਇਕੱਲੇ ਬਾਬੇ ਇੱਕ ਸਿੰਗਲ ਬੰਦਾ ਖੜਾ ਕਰ ਦੋ, ਕਿਹੜਾ ਮਰਜ਼ੀ ਹੈ ਬਾਬਾ ਕਰ ਲੇ, ਕੀ ਕਰ ਦੂਗਾ ਪੰਜਾਬ ਦਾ। ਇਹ ਤਾਂ ਲੋਕ ਜੇ ਨਾਲ ਖੜੇ ਆ ਲੋਕਾਂ ਦਾ, ਇਹ ਆਪਾਂ ਮੰਨਦੇ ਆ ਵੀ ਲੋਕਾਂ ਨੂੰ ਇੱਕ ਚੰਗੇ ਰਾਹ ਤੇ ਤੋਰਿਆ। ਤੇ ਪਰ ਜਿਹੜਾ ਨਸ਼ਾ ਤਸਕਰ ਦੀ ਜ਼ਮਾਨਤ ਕਰਾਈ ਆ, ਇੱਥੇ ਆ ਕੇ ਗਲਤ ਸਾਬਤ ਹੋਇਆ ਬਾਬਾ। ਤਾਂ ਬਈ ਇਹ ਗੱਲਾਂ ਨੂੰ ਲੈ ਕੇ ਅੱਜ ਦੀ ਵੀਡੀਓ CM bhagwant mann ਦਾ, ਜਿਹੜਾ ਕਿ ਅੱਜ ਅਸੀਂ ਮੋਗੇ ਦੇ ਵਿੱਚ ਰੈਲੀ ਸੀ, ਤੁਹਾਡੇ ਨਾਲ ਇਹ ਵੀਡੀਓ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਲੀਡਰਾਂ ਬਾਰੇ, ਇਸ ਬਾਬਿਆਂ ਬਾਰੇ ਕੀ ਕਹਿਣਾ ਤੇ ਜਿਹੜੀ ਬਈ CM bhagwant mann ਦਾ ਅੱਜ ਦਾ ਬਿਆਨ ਤੁਸੀਂ ਸੁਣ ਹੀ ਲਿਆ, ਇਹਨਾਂ ਬਾਰੇ ਕੀ ਕਹਿਣਾ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।